ਦੁਨੀਆ ਦੇ ਬਿਹਤਰੀਨ ਲਿਟਰੇਚਰ ਪੜ੍ਹਨ ਦਾ ਮੈਨੂੰ ਸਬੱਬ ਮਿਲਿਆ। ਮੈਨੂੰ ਜਿਹੜਾ ਮੇਰਾ ਇਹ ਸਫ਼ਰ ਹੈ, ਕਿਉਂ ਹੈ, ਕਿਉਂ ਤਾਂ ਹੈਗਾ ਵੀ ਇਹ ਮੈਂ ਆਪਦੇ ਲਈ ਕਰਦਾ ਹਾਂ। ਮੈਨੂੰ ਐਂ ਲੱਗਦਾ ਵੀ ਮੈਂ ਜਦੋਂ ਕੋਈ ਬਿਹਤਰ ਕਿਤਾਬ ਪੜ੍ਹਦਾ, ਅੱਗੇ ਨਾਲੋਂ ਬਿਹਤਰ ਹੁੰਦਾ। ਇਹ ਮੇਰਾ ਇੱਕ ਸਫ਼ਰ ਆ। ਮੈਂ ਮੁੱਢ ਤੋਂ ਹੀ ਕਿਤਾਬਾਂ ਪੜ੍ਹਨ ਦਾ ਮੇਰਾ ਸ਼ੌਕ ਸੀਗਾ, ਪਰ ਦਿਨੋਂ ਦਿਨੋਂ ਸ਼ੌਕ ਆ ਮੇਰਾ ਜਿਹੜਾ, ਜਦੋਂ ਮੈਂ ਸਮਾਜ 'ਚ ਨਿਕਲਿਆ, ਬਾਹਰ ਗਿਆ, ਤਾਂ ਹੋਰ ਬਿਹਤਰ ਹੁੰਦਾ ਗਿਆ। ਜਦੋਂ ਕਿ ਉਮਰ ਦੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਸਾਡੇ ਮੁਸੀਬਤਾਂ ਆਉਂਦੀਆਂ ਨੇ, ਰੁਕਾਵਟਾਂ ਆਉਂਦੀਆਂ ਨੇ, ਤੇ ਜਦੋਂ ਮੈਂ ਕੋਈ ਸਾਹਿਤ ਕਿਰਤ ਪੜ੍ਹੀ ਹੋਵੇ ਤਾਂ ਮੈਨੂੰ ਐਂ ਲੱਗਦਾ ਵੀ ਮੇਰੇ ਨਾਲ ਉਹ ਆ ਕੇ ਗੱਲਬਾਤ ਕਰ ਰਹੀ ਹੈ, ਮੈਂ ਤਰੋ ਤਾਜ਼ਾ ਹੁੰਦਾ। ਕਿਤਾਬਾਂ ਇੱਕ ਦੀ ਬਜਾਏ ਮੈਂ ਤਿੰਨ ਚਾਰ ਕਿਤਾਬਾਂ ਖਰੀਦਣ ਲੱਗ ਗਿਆ।
ਹੂੰ।
ਇਸੇ ਸਫ਼ਰ ਦੇ ਵਿੱਚੋਂ ਇੱਕ ਟੈਸਟ ਹੋ ਗਿਆ ਵੀ ਜੇ ਲੋਕਾਂ ਤੱਕ ਕਿਤਾਬਾਂ ਜਾਣ ਤਾਂ ਪੜ੍ਹੀਆਂ ਜਾਂਦੀਆਂ। ਅਸਲ ਲਾਇਬ੍ਰੇਰੀ ਤਿੰਨ ਚੀਜ਼ਾਂ ਨਾਲ ਬਣਦੀ ਹੈ, ਬਿਲਡਿੰਗ ਹੈ, ਕਿਤਾਬਾਂ ਨੇ, ਫਰਨੀਚਰ ਹੈ, ਤੇ ਉਹਦੇ ਵਿੱਚ ਇੱਕ ਬੰਦਾ ਜਿਹਨੂੰ ਆਪਾਂ ਲਾਇਬ੍ਰੇਰੀਅਨ ਕਹਿੰਦੇ ਹਾਂ। ਜੇ ਉਹ ਬੰਦਾ ਹੈਗਾ ਲਾਇਬ੍ਰੇਰੀਅਨ ਚੰਗਾ, ਜਾਂ ਉੱਥੇ ਬੈਠਾ ਜਿਹੜਾ ਕਿਤਾਬਾਂ ਪੜ੍ਹਦਾ, ਇਸ਼ਕ ਕਰਦਾ ਕਿਤਾਬਾਂ ਨਾਲ, ਉਹਦਾ ਮੋਹ ਹੈ, ਉਹ ਚਾਹੁੰਦਾ ਲੋਕਾਂ ਨੂੰ ਪੜ੍ਹਾਉਣ, ਕਿਤੇ ਵੀ ਤੁਸੀਂ ਚਲੇ ਜਾਓ ਲਾਇਬ੍ਰੇਰੀਆਂ ਸਫਲ ਨੇ। ਉਹ ਲਾਇਬ੍ਰੇਰੀ ਚੱਲੂ ਜਿਹੜੀ ਜਿਉਂਦੀ ਹੈ, ਜਿਉਂਦੀ ਵਿਅਕਤੀਆਂ ਨਾਲ ਹੀ ਹੁੰਦੀ ਹੈ ਨਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਦੇਖ ਰਹੇ ਹੋ SIRLEKH। ਕਿਤਾਬਾਂ ਦੇ ਮੇਲੇ punjabi ਯੂਨੀਵਰਸਿਟੀ patiala ਪਹੁੰਚੇ ਹਾਂ। ਤੁਹਾਨੂੰ ਕਿਹਾ ਸੀ ਨਾ ਕਿ ਹੁਣ ਕਿਤਾਬਾਂ ਦੀ ਗੱਲ ਵੀ ਕਰਿਆ ਕਰਾਂਗੇ। ਕਿਤਾਬਾਂ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਸਾਹਿਤਕ ਖੇਤਰ ਦੇ ਵਿੱਚ ਚੰਗਾ ਕੰਮ ਕਰ ਰਹੇ ਨੇ। ਕਿਤਾਬਾਂ ਦਾ ਮੇਰਾ ਖੁਦ ਦਾ ਅਨੁਭਵ ਹੈ, ਮੈਂ ਵੀ ਕਈ ਸਾਲ ਕਿਤਾਬਾਂ ਦੀਆਂ ਐਗਜੀਬਿਸ਼ਨ ਲਾਉਂਦਾ ਰਿਹਾ, ਜਿਹਦੇ ਕਰਕੇ ਮੇਰਾ ਲਿਟਰੇਚਰ ਦੇ ਨਾਲ ਵਾਹ ਵਾਸਤਾ ਜਿਹੜਾ ਪੂਰੀ ਤਰ੍ਹਾਂ ਅੱਜ ਵੀ ਖੁਸ਼ਕਿਸਮਤ ਹਾਂ ਕਿ ਘਰੇ ਕਿਤਾਬਾਂ ਨੇ। ਮੇਰੇ ਨਾਲ ਇਸੇ ਤਰ੍ਹਾਂ ਮਾਸਟਰ ਹਰੀਸ਼ ਪੱਖੋਵਾਲ ਜੀ ਨੇ, ਜਿਹੜੇ ਖੁਦ ਅਧਿਆਪਕ ਰਹੇ ਤੇ ਰਿਟਾਇਰਮੈਂਟ ਤੋਂ ਬਾਅਦ ਅਕਸਰ ਲੋਕ ਕਹਿ ਦਿੰਦੇ ਆ ਕਿ ਲੋਕ ਵਿਹਲੇ ਹੋ ਜਾਂਦੇ ਨੇ, ਪਰ ਮਾਸਟਰ ਹਰੀਸ਼ ਦੇ ਹਿੱਸੇ ਆ ਗਿਆ ਕਿ ਉਹ ਕਿਤਾਬਾਂ ਨੂੰ ਲੈ ਕੇ ਘਰ ਘਰ ਜਾ ਰਹੇ ਨੇ, ਕਿਤਾਬਾਂ ਨੂੰ ਲੈ ਕੇ ਮੇਲਿਆਂ ਜਾ ਰਹੇ ਨੇ। ਕਰਦਾ ਗੱਲਬਾਤ। ਸਰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਵੀਰੇ, ਤੁਹਾਡੇ ਦਰਸ਼ਕਾਂ ਦਾ ਜੀ ਆਇਆਂ।
ਜੀ ਜੀ ਜੀ। ਅਧਿਆਪਕ ਰਹੇ ਹੋ, ਅਧਿਆਪਕ ਹੁੰਦਿਆਂ ਬੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇਗੀਆਂ।
ਮੈਂ ਇਹੀ ਜਾਣਨਾ ਚਾਹਾਂਗਾ, ਕਿਉਂ ਜ਼ਰੂਰਤ ਪਈ, ਕਿਉਂ ਲੱਗਿਆ ਤੁਹਾਨੂੰ ਕਿ ਰਿਟਾਇਰਮੈਂਟ ਤੋਂ ਬਾਅਦ ਕਿਤਾਬਾਂ ਦੀਆਂ ਪ੍ਰਦਰਸ਼ਨੀਆਂ ਜਾ ਕੇ ਮੇਲਿਆਂ 'ਚ ਲਾਈਆਂ ਜਾਣ, ਘਰ ਘਰ ਲੈ ਕੇ ਜਾਇਆ ਜਾਵੇ?
ਇਹਦੇ ਵਿੱਚ ਸੁਖੀ ਜੀ ਇਹ ਕਈ ਕਾਰਨ ਬਣ ਜਾਂਦੇ ਆ। ਮੁੱਖ ਰੂਪ ਦੇ ਵਿੱਚ ਮੈਂ ਆਪ ਪੜ੍ਹਦਾ ਕਿਤਾਬਾਂ, ਮੈਨੂੰ ਸ਼ੌਕ ਹੈ ਕਿਤਾਬਾਂ ਦਾ, ਇੱਕ ਸਫ਼ਰ ਆ। ਮੈਂ ਜਾਸੂਸੀ ਨਾਵਲਾਂ ਤੋਂ ਜਾਂ ਆਮ ਸਾਹਿਤ ਕਿਰਤਾਂ ਤੋਂ ਅੱਗੇ ਵੱਧਦਾ ਵੱਧਦਾ ਦੁਨੀਆ ਦੇ ਬਿਹਤਰੀਨ ਲਿਟਰੇਚਰ ਪੜ੍ਹਨ ਦਾ ਮੈਨੂੰ ਸਬੱਬ ਮਿਲਿਆ। ਮੈਨੂੰ ਜਿਹੜਾ ਮੇਰਾ ਇਹ ਸਫ਼ਰ ਹੈ, ਕਿਉਂ ਹੈ, ਕਿਉਂ ਤਾਂ ਹੈਗਾ ਵੀ ਇਹ ਮੈਂ ਆਪਦੇ ਲਈ ਕਰਦਾ ਹਾਂ। ਮੈਨੂੰ ਐਂ ਲੱਗਦਾ ਵੀ ਮੈਂ ਜਦੋਂ ਕੋਈ ਬਿਹਤਰ ਕਿਤਾਬ ਪੜ੍ਹਦਾ, ਅੱਗੇ ਨਾਲੋਂ ਬਿਹਤਰ ਹੁੰਦਾ ਹਮੇਸ਼ਾ ਹੀ। ਜਦੋਂ ਕੋਈ ਉਮਰ ਦੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਸਾਡੇ ਮੁਸੀਬਤਾਂ ਆਉਂਦੀਆਂ ਨੇ, ਰੁਕਾਵਟਾਂ ਆਉਂਦੀਆਂ ਨੇ, ਤੇ ਜਦੋਂ ਮੈਂ ਕੋਈ ਸਾਹਿਤ ਕਿਰਤ ਪੜ੍ਹੀ ਹੋਵੇ ਤਾਂ ਮੈਨੂੰ ਐਂ ਲੱਗਦਾ ਵੀ ਮੇਰੇ ਨਾਲ ਉਹ ਆ ਕੇ ਗੱਲਬਾਤ ਕਰ ਰਹੀ ਹੈ, ਮੈਂ ਤਰੋ ਤਾਜ਼ਾ ਹੁੰਦਾ।
ਹੂੰ
ਤੇ ਇਸ ਇਹ ਮੇਰਾ ਇੱਕ ਸਫ਼ਰ ਆ। ਮੈਂ ਮੁੱਢ ਤੋਂ ਹੀ ਕਿਤਾਬਾਂ ਪੜ੍ਹਨ ਦਾ ਮੇਰਾ ਸ਼ੌਕ ਸੀਗਾ, ਪਰ ਦਿਨੋਂ ਦਿਨੋਂ ਸ਼ੌਕ ਆ ਮੇਰਾ ਜਿਹੜਾ ਜਦੋਂ ਮੈਂ ਸਮਾਜ 'ਚ ਨਿਕਲਿਆ, ਬਾਹਰ ਗਿਆ, ਤਾਂ ਹੋਰ ਬਿਹਤਰ ਹੁੰਦਾ ਗਿਆ।
ਕਿਤਾਬਾਂ ਦੀ ਸਟਾਲ ਪਹਿਲਾਂ ਹੀ ਲਾਉਂਦੇ ਰਹੇ ਹੋ ਸਕੂਲ ਜਦੋਂ ਟੀਚ ਕਰਦੇ ਸੀਗੇ ਨੌਕਰੀ ਦੌਰਾਨ, ਜਾਂ ਉਦੋਂ ਬਾਅਦ ਸਬੱਬ ਬਣਿਆ ਇਹ?
ਨਹੀਂ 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 ਅਸਲ ਦੇ ਵਿੱਚ ਮੈਨੂੰ ਮੈਂ ਜਿਹੜੀ ਮੈਂ ਆਪ ਕਿਤਾਬ ਪੜ੍ਹਦਾ ਸੀ, ਮੈਨੂੰ ਜੇ ਕਿਤਾਬ ਚੰਗੀ ਲੱਗਦੀ ਸੀ ਫਿਰ ਉਹਦੀ ਮੈਂ ਚਰਚਾ ਆਪਦੇ ਦੂਜੇ ਸਾਥੀਆਂ 'ਚ ਕਰਦਾ ਸੀ ਵੀ ਇਹ ਮੈਂ ਕਿਤਾਬ ਮਤਲਬ ਭੁੱਬ ਵਾਲਾ ਫਰਜ਼ੰਦ ਅਲੀ ਦਾ novel ਪੜ੍ਹਿਆ ਯਾਰ, ਬਹੁਤ ਵਧੀਆ, ਮੈਂ ਖਰੀਦਣੀ ਆਪਦੇ ਲਈ ਖਰੀਦਦਾ ਸੀ ਮੈਂ।
ਹੂੰ ਹੂੰ ਹੂੰ
ਤੇ ਲਾਜ਼ਮੀ ਤੌਰ ਤੇ ਜਿਹਨੂੰ ਪੜ੍ਹਨ ਦਿੱਤਾ ਗਿਆ ਸੀ ਉਹਦੇ 'ਚੋਂ ਸੁੱਖ ਨਾਲ ਸੌ ਚੋਂ ਇੱਕ ਅੱਧਾ ਕਿਤਾਬ ਮੁੜਦਾ, ਕਿਤਾਬ ਮੁੜਦੀ ਨਹੀਂ ਗੀ ਕਿਤੇ ਉਹਦੇ ਵਿੱਚ।
ਤੁਹਾਡੀ ਗੱਲ ਇਹ ਵਿਚਾਲੇ ਹੈ, ਮੇਰਾ ਵੀ ਇਹ ਤਜਰਬਾ ਰਿਹਾ ਹੈਗਾ, ਬਹੁਤ ਸਾਰੇ ਲੋਕ ਫੀਲ ਵੀ ਕਰਦੇ ਨੇ ਜਦੋਂ ਕੋਈ ਕਿਤਾਬ ਲੈ ਜਾਂਦਾ ਪੜ੍ਹਨ ਦੇ ਲਈ, ਹੁਣ ਉਹਨੂੰ ਮੁਫਤ 'ਚ ਮਿਲੀ ਹੋਈ ਕਿਤਾਬ ਹੈ, ਵੈਸੇ ਤਾਂ ਦਿਲ ਕਰਦਾ ਹੁੰਦਾ ਵੀ ਪੜ੍ਹਾਇਆ ਜਾਵੇ, ਪਰ ਸਮੱਸਿਆ ਇਹ ਹੈ ਕਿ ਲੋਕ ਕਿਤਾਬ ਵਾਪਸ ਨਹੀਂ ਕਰਦੇ ਹੈਗੇ।
ਹਾਂ ਹਾਂ ਅੱਛਾ ਹੂੰ ਬਿਲ ਬਿਲਕੁਲ ਇਹੀ ਸਫ਼ਰ ਆ ਮੇਰਾ। ਮੈਂ ਜਦੋਂ ਕਿਤਾਬ ਆਪ ਖਰੀਦਣੀ ਆ, ਮਤਲਬ ਲਾਜ਼ਮੀ ਤੌਰ ਤੇ ਮੈਂ ਆਪਦੇ ਲਈ ਖਰੀਦੀ ਸੀ ਤੇ ਮੈਨੂੰ ਉਹ ਚੰਗੀ ਲੱਗੀ ਤੇ ਮੈਂ ਦੂਜੇ ਨੂੰ, ਦੂਜੇ ਤੀਜੇ ਬੰਦੇ ਨੂੰ ਕਹਿਣਾ ਯਾਰ, ਉਹ ਅਗਲੇ ਕਹਿੰਦੇ ਮਾਸੀ ਮੈਨੂੰ ਇਹ ਕਿਤਾਬ ਲਿਆ ਦਿਓ।
ਹੂੰ
ਉਹਦੇ ਵਿੱਚੋਂ ਹੀ ਮੈਂ ਕੀ ਕੀਤਾ ਵੀ ਜਿਹੜੇ ਮੇਰੇ ਤੋਂ ਇਹ ਕਿਤਾਬਾਂ ਮੰਗਦੇ ਸੀ ਮੈਂ ਉਹਨੂੰ ਖਰੀਦਣ ਲਾਇਆ। ਜਦੋਂ ਮੈਂ ਇੱਕ ਕਿਤਾਬ ਖਰੀਦਣੀ, ਮੇਰਾ ਮੁੱਢਲਾ ਸਰਕਲ ਆ ਨਾ ਤਿੰਨ ਚਾਰ ਸਾਥੀਆਂ ਦਾ ਸੀ।
ਹੂੰ
ਅਸੀਂ ਜਦੋਂ ਕਿਤਾਬਾਂ ਇੱਕ ਦੀ ਬਜਾਏ ਮੈਂ ਤਿੰਨ ਚਾਰ ਕਿਤਾਬਾਂ ਖਰੀਦਣ ਲੱਗਿਆ।
ਹੂੰ
ਇਸੇ ਸਫ਼ਰ ਦੇ ਵਿੱਚੋਂ ਇੱਕ ਟੈਸਟ ਹੋ ਗਿਆ ਵੀ ਜੇ ਲੋਕਾਂ ਤੱਕ ਕਿਤਾਬਾਂ ਜਾਣ ਤਾਂ ਪੜ੍ਹੀਆਂ ਜਾਂਦੀਆਂ। ਠੀਕ ਹੈ।
ਹੂੰ
ਹਾਂ ਉੱਨੀ ਮਤਲਬ ਤੋਂ ਲਗਭਗ ਚਾਲੀ ਕੁ ਸਾਲ ਪਹਿਲਾਂ ਨੱਬੇਵੇਂ ਦੇ ਮੁੱਢ 'ਚ ਸਾਡੇ ਪਿੰਡ ਇੱਕ ਨਾਟਕ ਮੇਲਾ ਹੋਇਆ, ਕਿਸਾਨ ਜਥੇਬੰਦੀ ਨੇ ਨਾਟਕ ਮੇਲਾ ਕਰਵਾਇਆ। ਉਹਦੇ ਵਿੱਚ ਜਿਵੇਂ ਹੁਣ ਅੱਜ ਵੀ ਉਹ ਪਾਤਰ ਤੁਹਾਡੇ ਇੱਥੇ ਆਪਣੇ ਜਿਉਂਦੇ ਜਾਗਦੇ ਨੇ, ਅਮੋਲਕ ਸੀ, ਕਸਤੂਰੀ ਲਾਲ ਸੀ, ਉਹਨਾਂ ਚੋਂ ਨਸ ਜੋਰਾ ਸਿੰਘ ਨਸਰਾਲੀ ਸੀ, ਇੱਕ ਅਮਰਜੀਤ ਮੱਲੀ, ਉਹਨਾਂ ਦੀ ਡੈਥ ਹੋ ਗਈ।
ਹੂੰ mazdoor ਯੂਨੀਅਨ ਚ।
ਉਹਨਾਂ ਨੇ ਹਾਂ ਮੌਜੂਦ ਇਸੇ ਬੰਦੇ, ਉਹਨਾਂ ਨੇ ਕੀ ਕੀਤਾ, ਮੇਲਾ ਕੀਤਾ, ਅਸੀਂ ਬੜਾ ਆਰਗੇਨਾਈਜ਼ ਢੰਗ ਨਾਲ ਉਹਨੂੰ ਕੀਤਾ ਤੇ ਸਾਡੇ ਕੋਲੇ ਤਿੰਨ ਸੌ ਰੁਪਈਆ ਬਚਿਆ।
ਹੂੰ
ਠੀਕ ਹੈ, ਤਿੰਨ ਸੌ ਰੁਪਈਆ ਬਚਿਆ। ਉਹਦੇ ਬਾਰੇ ਰਾਏ ਹੋਈ ਚੱਲ ਪ੍ਰਾਇਮਰੀ ਸਕੂਲ ਚਲਾ ਦਈਏ, ਇੰਨਾ ਕਰ ਦਈਏ। ਮੈਂ ਆਪ ਕਿਤਾਬਾਂ ਪੜ੍ਹਦਾ ਸੀ, ਮੈਂ ਉਹਨਾਂ ਨੂੰ ਇਸ ਗੱਲ ਲਈ ਮਨਾ ਲਿਆ, ਮਾਸਟਰ ਵੀ ਸੀ ਮੈਂ, ਵੀ ਆਪਾਂ ਪਿੰਡ 'ਚ ਲਾਇਬ੍ਰੇਰੀ ਖੋਲ੍ਹਦੇ ਹਾਂ।
ਮੁੱਢਲਾ ਮਤਲਬ ਅੱਸੀਵਿਆਂ ਦੇ ਵਿੱਚ, ਅੱਸੀਵਿਆਂ ਮੈਂ ਕਦੇ ਨੱਬੇਵੇਂ ਦੇ ਸ਼ੁਰੂ ਚ, ਅੱਸੀ ਇਕਿਆਸੀ ਦੀ ਗੱਲ ਹੈ, ਅਸੀਂ ਲਾਇਬ੍ਰੇਰੀ ਸ਼ੁਰੂ ਕੀਤੀ ਇੱਕ ਕਰਿਆਨੇ ਦੀ ਦੁਕਾਨ 'ਚ।
ਹੂੰ
ਮੁੱਢਲੇ ਸਾਡੇ ਮੈਂਬਰ ਇੱਕ ਸਾਲ ਦਾ ਜਿਹੜਾ ਉਹਦਾ ਰਿਜ਼ਲਟ ਇਨ ਸ਼ਾਰਟ ਦੱਸਦਾ ਮੈਂ, ਚਾਲੀ ਮੈਂਬਰ ਬਣੇ।
ਹੂੰ
ਚਾਲੀ ਮੈਂਬਰ ਉਹ ਲਾਮੀ ਪਿੰਡਾਂ ਦੇ, ਆਲੇ ਦੁਆਲੇ ਦੇ ਪਿੰਡਾਂ ਦੇ ਵੀ ਸੀ, ਸਮਝੇ। ਅਸੀਂ ਉਹ ਤੋਂ ਹੀ ਲੱਗਿਆ ਯਾਰ ਇਹ ਜੇ ਅਸੀਂ ਬਹੁਤ ਛੋਟਾ ਉਪਰਾਲਾ ਕਰਦੇ ਹਾਂ ਤਾਂ ਲਾਜ਼ਮੀ ਲੋਕ ਜਿਹੜੇ ਪੜ੍ਹਦੇ ਆ ਤੇ ਇਹਨੂੰ ਹੋਰ ਵੱਡੀ ਲਾਇਬ੍ਰੇਰੀ ਬਣਾਈ ਜਾਵੇ। ਹੁਣ ਮੇਰੇ ਪਿੰਡ ਪੱਖੋਵਾਲ ਆ, ਉਹਦੇ ਬਾਈ ਪੱਚੀ ਦਾ ਵੱਡਾ ਹਾਲ ਆ, ਮੇਰਾ ਘਰ ਆ, ਉਹਦਾ ਕੋਈ ਕੋਨਾ ਹੀ ਲਾਇਬ੍ਰੇਰੀ ਲਈ ਆ। ਤਾਂ ਉਹ ਮਤਲਬ ਕੋਈ ਆਪ ਪੜ੍ਹਦਾ ਸੀ, ਉਸ ਤੋਂ ਬਾਅਦ ਹੋਰ ਲੋਕਾਂ ਨੂੰ ਵੀ ਕੀਤਾ ਵੀ ਇਹ ਪੜ੍ਹੇ, ਲੋਕ ਪੜ੍ਹਨ। ਤੇ ਸਾਡਾ ਮੁੱਢਲਾ ਜਿਹੜਾ ਪੱਖੋਵਾਲ ਦਾ ਐਕਸਪੀਰੀਅੰਸ ਆ ਕਮਾਲ ਦਾ।
ਲਾਇਬ੍ਰੇਰੀਆਂ ਖੋਲ੍ਹਣਾ ਸੌਖਾ ਹੈ ਤੇ ਲਾਇਬ੍ਰੇਰੀ ਨੂੰ ਚਲਾਉਣਾ ਖੋਲ੍ਹਣ ਨਾਲੋਂ ਜ਼ਿਆਦਾ ਬਹੁਤ ਔਖਾ ਹੈ ਉਹਨੂੰ ਚਲਾਉਣਾ।
ਬਿਲਕੁਲ ਇਹ ਆਮ ਆਮ ਕੁਐਸਚਨ ਹੈ ਇਹ, ਪਰ ਐ ਨੀ ਗਾ। ਹੁਣ ਵੀ ਜੇ ਤੁਸੀਂ ਉਹ ਕਰੋ, ਅਸਲ ਲਾਇਬ੍ਰੇਰੀ ਤਿੰਨ ਚੀਜ਼ਾਂ ਨਾਲ ਬਣਦੀ ਹੈ, ਬਿਲਡਿੰਗ ਹੈ, ਕਿਤਾਬਾਂ ਨੇ, ਫਰਨੀਚਰ ਹੈ, ਤੇ ਉਹਦੇ ਵਿੱਚ ਇੱਕ ਬੰਦਾ ਜਿਹਨੂੰ ਆਪਾਂ ਲਾਇਬ੍ਰੇਰੀਅਨ ਕਹਿੰਦੇ ਹਾਂ। ਜੇ ਉਹ ਬੰਦਾ ਹੈਗਾ ਲਾਇਬ੍ਰੇਰੀਅਨ ਚੰਗਾ, ਜਾਂ ਉੱਥੇ ਬੈਠਾ ਜਿਹੜਾ ਕਿਤਾਬਾਂ ਪੜ੍ਹਦਾ, ਇਸ਼ਕ ਕਰਦਾ ਕਿਤਾਬਾਂ ਨਾਲ, ਉਹਦਾ ਮੋਹ ਹੈ, ਉਹ ਚਾਹੁੰਦਾ ਲੋਕਾਂ ਨੂੰ ਪੜ੍ਹਾਉਣ, ਕਿਤੇ ਵੀ ਤੁਸੀਂ ਚਲੇ ਜਾਓ ਲਾਇਬ੍ਰੇਰੀਆਂ ਸਫਲ ਨੇ।
ਹੂੰ
ਹੁਣ ਸਾਡੇ ਜਿਹੜੇ ਹੁਣ ਬਹੁਤ ਸਾਰੇ ਸਾਥੀ, ਅਸੀਂ ਤਿੰਨ ਕੁ ਤਰ੍ਹਾਂ ਦੀਆਂ ਲਾਇਬ੍ਰੇਰੀਆਂ ਜੇ ਆਪਾਂ ਗੱਲ ਕਰੀਏ, ਇੱਕ ਤਾਂ ਐਨ ਆਰ ਆਈ ਬਣਾਉਂਦੇ ਆ, ਠੀਕ ਆ, ਇੱਕ ਲੋਕ ਜਿਹੜੇ ਮਿਲ ਕੇ ਕੰਮ ਕਰਦੇ ਆ ਪਿੰਡਾਂ ਦੇ, ਤੀਸਰਾ ਹੈਗਾ ਸਰਕਾਰਾਂ ਬਣਾਉਂਦੀਆਂ ਨੇ। ਇਹ ਤਿੰਨ ਤਰ੍ਹਾਂ ਦੀਆਂ ਕੰਮ ਚੱਲਦੀਆਂ ਲਾਇਬ੍ਰੇਰੀਆਂ ਬਣ ਜਾਂਦੀਆਂ। ਉਹਦੇ ਵਿੱਚ ਜੇ ਸੈਂਟਰ ਦੇ ਵਿੱਚ ਲਾਇਬ੍ਰੇਰੀਅਨ ਜਾਂ ਏ ਬੀ ਸੀ ਕੋਈ ਬੰਦਾ ਬੈਠਾ ਹੈ ਜਾਂ ਉਹਦੇ ਨਾਲ ਸੰਪਰਕ 'ਚ ਰਹਿੰਦਾ, ਉਹ ਲਾਇਬ੍ਰੇਰੀ ਚੱਲੂਗੀ ਚੱਲੂਗੀ।
ਹੂੰ
ਸਮਝ ਗਏ ਮੇਰੀ ਗੱਲ? ਵੀ ਉਹ ਇੱਕ ਦਿਸ਼ਾ ਦਿੰਦਾ ਉੱਥੇ ਜਿਹੜਾ ਜਾਂਦਾ ਬੰਦਾ, ਜਦੋਂ ਉਹਨੂੰ ਕਿਤਾਬ ਦਿੰਦਾ, ਉਹਦੀ ਸਿਲੈਕਸ਼ਨ ਉਹਨੂੰ ਠੀਕ ਲੱਗਦੀ ਹੈ, ਪੜ੍ਹਾਉਂਦਾ, ਉਹਦੇ ਨਾਲ ਗੱਲ ਕਰਦਾ, ਕਿਤਾਬਾਂ ਕਿਤਾਬਾਂ ਤਾਂ ਪੜ੍ਹੀਆਂ ਜਾਂਦੀਆਂ।
ਹੂੰ
ਵੈਸੇ ਤਾਂ ਹਰੇਕ ਚੀਜ਼ ਪਈ ਹੈ, ਹਰੇਕ ਕਿਤਾਬਾਂ ਦੇ ਭੰਡਾਰ ਪਏ ਨੇ, ਵੱਡੇ ਵੱਡੇ ਗੋਦਾਮ ਪਏ ਨੇ, ਬਿਲਡਿੰਗਾਂ ਪਈਆਂ ਨੇ, ਐ ਨਹੀਂ ਚੱਲਦੀਆਂ ਇਹ। ਉਹ ਲਾਇਬ੍ਰੇਰੀ ਚੱਲੂ ਜਿਹੜੀ ਜਿਉਂਦੀ ਹੈ, ਜਿਉਂਦੀ ਵਿਅਕਤੀਆਂ ਨਾਲ ਹੀ ਹੁੰਦੀ ਹੈ ਨਾ। ਜਿਹੜਾ ਸੈਂਟਰ 'ਚ ਬੈਠਾ, ਜਿੱਥੇ ਵੀ ਹੁਣ ਤੁਸੀਂ ਲਾਓਗੇ, ਜੇ ਕੋਈ ਬੰਦਾ ਉੱਥੇ ਬੈਠਾ ਇੰਟਰਸਟ ਲੈਂਦਾ ਤਾਂ ਕਮਾਲ ਦਾ ਕੰਮ ਹੋ ਰਿਹਾ। ਮੈਂ ਆਪਦੇ ਪਿੰਡਾਂ, ਮੈਂ ਐਨ ਆਰ ਆਈ ਆ ਸਾਡੇ ਇੱਕ ਇੱਕ ਉਹਨਾਂ ਦੀ ਜ਼ਿਕਰ ਕਰਦਾ, ਔਰ ਜ਼ਿਕਰ ਕਰਨਾ ਚਾਹੀਦਾ ਹਰੇਕ ਜਗ੍ਹਾ ਤੇ। ਡਾਕਟਰ ਜਸਵੰਤ ਸਿੰਘ ਜੁੜਾਹਾ ਪਿੰਡ ਆ, ਮੰਡੀ ਅਹਿਮਦਗੜ੍ਹ ਕੋਲੇ ਪਿੰਡ ਆ, ਉਹ ਆਪ ਲਾਇਬ੍ਰੇਰੀਅਨ ਸੀ। ਤੇ ਉਹਨਾਂ ਨੇ ਇੱਕ ਘਟਨਾ ਸੀ ਉੱਨੀ ਸੌ ਚੁਰਾਸੀ ਦੀ ਘਟਨਾ ਇਹ, ਉਹ ਬਾਹਰੋਂ ਆਉਂਦੇ ਆ ਯੂ ਐਸ ਏ ਤੋਂ, ਦਿੱਲੀ ਦੇ ਵਿੱਚ ਉਹਨਾਂ ਨਾਲ ਬੇਅਦਬੀ ਹੁੰਦੀ ਹੈ, ਉਹਨਾਂ ਨਾਲ ਧੱਕਾ ਮਾਰ, ਕੁੱਟ ਮਾਰ, ਮਤਲਬ ਉਹਨਾਂ ਨੂੰ ਲੋਕ ਜਿਹੜੇ ਗੱਡੀ ਵਾਲੇ ਬਚਾਉਂਦੇ ਆ, ਉਹ ਉਹਨਾਂ 'ਚ ਖਿਝ ਆਉਂਦੀ ਆ, ਉਹ ਲੋਕਾਂ ਬਾਰੇ ਸੋਚਦੇ ਆ। ਤੇ ਜਦੋਂ ਮਿਲ ਕੇ ਪਿੰਡ 'ਚ ਆਉਂਦੇ ਆ, ਉਹ ਕਹਿੰਦੇ ਵੀ ਮੈਂ ਇਸ ਦਾ ਵਿਰੋਧ ਕਿਵੇਂ ਕਰਾਂ ਜਾਂ ਇਹਨਾਂ ਲੋਕਾਂ ਨੂੰ ਸੁਚੇਤ ਕਿਵੇਂ ਕਰਾਂ। ਉਹ ਪਿੰਡ ਦੇ ਵਿੱਚ ਚੱਲਦੀ ਫਿਰਦੀ ਲਾਇਬ੍ਰੇਰੀ ਬਣਾਉਂਦੇ ਵੀ ਲੋਕਾਂ ਨੂੰ ਸਿਆਣੇ ਕਰਨ ਲਈ।
ਹੂੰ ਮੈਂ ਇਹ ਸਵਾਲ ਤਾਂ ਪੁੱਛਿਆ ਸੀਗਾ ਕਿ ਕਈ ਵਾਰੀ ਨਾ ਅਸੀਂ ਸਟੋਰੀ ਕਰਨ ਜਾਂਦੇ ਹਾਂ, ਸਾਲ ਡੇਢ ਸਾਲ ਪਹਿਲਾਂ ਇਹ ਕਿਸੇ ਵੱਡੀ ਲਾਇਬ੍ਰੇਰੀ ਜਿਹਦਾ ਪ੍ਰਚਾਰ ਪੰਜਾਬ ਪੱਧਰ ਤੇ ਹੋਇਆ, ਪਰ ਜਦੋਂ ਅਸੀਂ ਉਹਦੀ ਸਟੋਰੀ ਕਰਨ ਗਏ ਤਾਂ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਤੇ ਵੀ ਧੂੜ ਪਈ ਹੋਈ ਸੀ, ਕੋਈ ਲਾਇਬ੍ਰੇਰੀਅਨ ਸੀ, ਫਰਨੀਚਰ ਐਂ ਸਾਂਭਿਆ ਪਿਆ ਸੀਗਾ ਜਿਵੇਂ ਸਟੋਰ 'ਚ ਆਪਾਂ ਸਾਂਭਦੇ ਹੁੰਦੇ ਆਂਗੇ।
ਹਾਂ, ਹਾਂ, ਹੂੰ ਹੂੰ ਹਾਂ, ਸਹੀ ਗੱਲ ਹੈ। ਫਿਰ ਮੈਂ ਉਹੀ ਗਿਆ ਨਾ, ਮੇਰਾ ਇਸੇ ਉੱਤੇ
ਲੱਖਾਂ ਰੁਪਇਆ ਲਾ ਕੇ ਲਾਇਬ੍ਰੇਰੀ ਤੇ ਉਹਨੂੰ ਚਲ, ਮੈਂ ਤਾਂ ਹੀ ਪੁੱਛਿਆ ਵੀ ਚਲਾਉਣੀ ਤਾਂ ਔਖੀ ਹੈ ਇਹਦਾ ਮਤਲਬ।
ਚਲਾਉਣੀ ਔਖੀ ਹੈ ਬਕਾਇਦਾ। ਇਹ ਨਾ ਨਦੀ ਦੇ ਵਹਾਅ ਦੇ ਉਲਟ ਜਿਹੜਾ ਤੈਰਨਾ ਹੈ, ਸਮਝ ਗਏ ਨਾ, ਇਹ ਕਮਿਟਮੈਂਟ ਬੰਦਾ ਜਿਹੜਾ ਬੰਦਾ ਕਮਿਟਡ ਆ ਉਹ ਕਰ ਸਕਦਾ।
ਹੂੰ
ਅਸੀਂ ਕੀਤੀ ਹੈ। ਹੁਣ ਮੈਂ ਪੱਖੋਵਾਲ ਦੀ ਲਾਇਬ੍ਰੇਰੀ ਚਲਾਉਂਦਾ ਸੀਗਾ, ਹੁਣ ਉਹ ਲੁਧਿਆਣੇ ਆ ਗਿਆ, ਉਹ ਲਾਇਬ੍ਰੇਰੀ ਠੰਡੀ ਪੈ ਗਈ, ਜਿਹਨੇ ਕਿ ਬਹੁਤ ਉੱਚੀਆਂ ਜਿਹੜੀਆਂ ਉਚਾਈਆਂ ਛੂਹੀਆਂ ਸੀਗੀਆਂ।
ਹੂੰ
ਹੁਣ ਮੈਂ ਜੜਾਹਾਂ ਚਲਾਉਣਾ ਉਹਨਾਂ ਦੀ, ਉਹ ਮੈਂ ਜ਼ਿੰਮੇਵਾਰੀ ਲਈ ਸੀ ਵੀ ਜਿੰਨੀ ਦੇਰ ਮੈਂ ਜਿਉਂਦਾ।
ਹੂੰ
ਡਾਕਟਰ ਜਸਵੰਤ ਸਿੰਘ ਨੇ ਪੰਜਾਬ ਲਾਇਬ੍ਰੇਰੀ ਐਕਟ ਲਈ ਹੋਰ ਲਈ ਬਹੁਤ ਵੱਡਾ ਕੰਮ ਕੀਤਾ।
ਹੂੰ
ਹੁਣ ਉੱਥੇ ਮੈਂ ਉਹਦਾ ਦੇਖਭਾਲ ਕਰਦਾ ਅਤੇ ਉਹ ਲਾਇਬ੍ਰੇਰੀ ਚੱਲਦੀ ਹੈ, ਉੱਥੇ ਪਾਠਕ ਆਉਂਦੇ ਆ, ਅਸੀਂ ਅਟੈਂਡ ਕਰਦੇ ਹਾਂ।
ਹੂੰ
ਫਿਰ ਐਂ ਨਹੀਂ ਚੱਲਦੀ ਲਾਇਬ੍ਰੇਰੀ ਕਿਤਾਬਾਂ, ਫਿਰ ਤੁਸੀਂ ਉਹਨੂੰ ਕੋਈ ਨਾ ਕੋਈ ਉਹਨੂੰ ਜੋੜੀ ਰੱਖੋਗੇ, ਕੋਈ ਫੰਕਸ਼ਨ ਕਰੋਗੇ, ਬੱਚਿਆਂ ਨਾਲੋਂ ਉੱਥੇ ਲੈ ਕੇ ਆਉਂਗੇ। ਜਿਵੇਂ ਅਸੀਂ ਸਾਡਾ ਐਕਸਪੀਰੀਅੰਸ ਕੀ ਹੈ, ਜਦੋਂ ਅਸੀਂ ਮੈਂ ਪੱਖੋਵਾਲ ਲਾਇਬ੍ਰੇਰੀ ਦੀ ਗੱਲ ਕਰਦੇ ਹਾਂ, ਲਾਜ਼ਮੀ ਮਤਲਬ ਅਸੀਂ ਬੱਚੇ ਛਾਂਟ ਲੈਣੇ ਵੀ ਸਰਕਾਰੀ ਸਕੂਲਾਂ ਦੇ, ਸਰਕਾਰੀ ਸਕੂਲਾਂ ਦੀ ਜ਼ਿਆਦਾ ਸੀ ਵੀ ਜਿਹੜੇ ਬੱਚਿਆਂ ਦੀ ਕੋਈ ਪੁਜ਼ੀਸ਼ਨ ਆ, ਅਸੀਂ ਲੈ ਉੱਥੇ ਉਹਨਾਂ ਨੂੰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੇਵਾਂਗੇ, ਠੀਕ ਹੈ। ਉਹ ਅਸੀਂ ਸਾਰਾ ਲੈਣ ਦੇਣ ਕਿਤਾਬਾਂ ਰਾਹੀਂ ਕਰਦੇ ਸੀ। ਕੋਈ ਜਿਹੜਾ ਸਾਡਾ ਵਧੀਆ ਬੁਲਾਰਾ ਕਿਤਾਬਾਂ ਨਾਲ ਦੱਸਣਾ ਕਰਨ ਵਾਲਾ, ਉਹ ਬੋਲ ਲੈਕਚਰ ਕਰਦਾ ਸੀ ਅਤੇ ਲੋਕਾਂ ਦੇ ਘਰਾਂ 'ਚ ਕਿਤਾਬਾਂ ਜਾਂਦੀਆਂ ਸੀਗੀਆਂ। ਫਿਰ ਉੱਥੇ ਬਾਲ ਮੇਲਾ ਸ਼ੁਰੂ ਕੀਤਾ ਪੱਖੋਵਾਲ, ਤੇਰ੍ਹਾਂ ਸਾਲ ਚੱਲਿਆ। ਉਹਦੇ ਵਿੱਚ ਅਸੀਂ ਵਿਸ਼ਾ ਦਿੰਦੇ ਸੀਗੇ ਸੀ ਭਗਤ ਸਿੰਘ ਦਾ ਉਹਦਾ ਕਾਲਜ ਏ ਬੀ ਸੀ ਗਾਇਕੀ ਅਤੇ ਹੋਰ 'ਤੇ ਉਹ ਪੜ੍ਹਦੇ ਸੀ ਬੱਚੇ, ਉਹ ਤਿਆਰੀ ਕਰਦੇ ਸੀ, ਉਹਨਾਂ ਨੂੰ ਕਿਤਾਬਾਂ ਪ੍ਰੋਵਾਈਡ, ਜਾਣੀ ਕਿ ਉਹਨੂੰ ਤੁਸੀਂ ਐਕਟੀਵਿਟੀ ਦੇ ਨਾਲ ਜੋੜ ਕੇ ਰੱਖੋਗੇ।
ਹੂੰ
ਐਂ ਨਹੀਂ ਗਾ ਵੀ ਤੁਸੀਂ ਕਿਤਾਬਾਂ ਰੱਖ ਕੇ ਲਾਇਬ੍ਰੇਰੀ ਖੋਲ੍ਹ ਕੇ ਫਾਰਗ ਹੋ ਜਾਓ, ਬਿਲਕੁਲ ਨਹੀਂ।
ਹੂੰ।
ਉਹ ਤੁਸੀਂ ਮੰਨ ਲਓ ਵੀ ਖੁੱਲ੍ਹੀ ਹੈ ਨਹੀਂ ਖੁੱਲ੍ਹੀ, ਉਹਦਾ ਕੋਈ ਮਤਲਬ ਨਹੀਂ ਗਾ। ਉੱਥੇ ਐਕਟੀਵਿਟੀ ਕਰਨੀ ਪੈਣੀ, ਉਹਨੂੰ ਜੋੜਨਾ ਪੈਣਾ। ਇਹ ਚੱਲਦੀਆਂ ਨੇ।
ਅੱਜ ਕੱਲ੍ਹ ਗੱਲਾਂ ਚੱਲਦੀਆਂ ਨੇ, ਇੱਕ ਮਾਹੌਲ ਖਰਾਬ ਹੈ। ਅੱਜ ਕੱਲ੍ਹ ਗੱਲਾਂ ਚੱਲਦੀਆਂ ਨੇ ਕਿ ਬੱਚੇ ਉਵੇਂ ਦਾ ਵਿਵਹਾਰ ਕਰਨਾ ਭੁੱਲ ਗਏ ਨੇ। ਤੁਹਾਨੂੰ ਲੱਗਦਾ ਕਿ ਕਿਤਾਬਾਂ ਜੇ ਘਰਾਂ 'ਚ ਹੋਣ, ਘਰਾਂ ਸਾਡੇ ਮੋਬਾਇਲ ਤਾਂ ਵਾਧੂ ਨੇ, ਐਲ ਈ ਡੀਆਂ ਸਾਡੇ ਵਾਧੂ ਨੇ, ਤੁਹਾਨੂੰ ਲੱਗਦਾ ਤੁਸੀਂ ਇਸ ਬਾਰੇ ਕੀ ਸੋਚਦੇ ਹੋ ਵੀ ਜੇ ਘਰਾਂ 'ਚ ਲਾਇਬ੍ਰੇਰੀਆਂ ਹੋਣ, ਕਿਤਾਬਾਂ ਹੋਣ?
ਹੁਣ ਜੇ ਮੈਂ ਪਰਿਵਾਰ ਦਾ ਮੁਖੀ ਹਾਂ, ਪਿਤਾ, ਮੇਰੇ ਘਰ ਜੇ ਮੈਂ ਪੜ੍ਹਦਾ ਤਾਂ ਹੀ ਮੇਰੇ ਬੱਚੇ ਪੜ੍ਹਨਗੇ ਨਾ,
ਹੂੰ
ਤਾਂ ਹੀ ਉਹ ਚੰਗੀਆਂ ਕਦਰਾਂ ਕੀਮਤਾਂ ਤੋਂ ਜਾਰੂ ਉਹ ਲਾਗੂ ਕਰਨਗੇ, ਜਾਣੂ ਹੋਣਗੇ। ਮੈਂ ਵੀਹ ਸਾਲ ਪੜ੍ਹਾਇਆ ਉੱਥੇ ਭਰਾਵਾ, ਮੇਰੇ ਸਕੂਲ ਦੇ ਵਿੱਚ ਤਿੰਨ ਪੀੜ੍ਹੀਆਂ ਪੜ੍ਹਨ ਲੱਗ ਗਈਆਂ ਸੀਗੀਆਂ।
ਹੂੰ
ਵੀਹ ਸਾਲ ਦੇ ਵਿੱਚ ਮੇਰੇ ਕੋਲ ਦੇਖ ਲੈ ਕਿੰਨੇ ਬੱਚੇ ਜਿਹੜੇ ਪਹਿਲੇ ਸੀਗੇ। ਮੈਂ ਜਾਣ ਸਾਰ ਲਾਇਬ੍ਰੇਰੀ ਲੈ ਲਈ, ਮੈਂ ਬੱਚਿਆਂ ਨੂੰ ਕਿਤਾਬਾਂ ਇਸ਼ੂ ਕਰਨੀਆਂ ਜਿਹੜੀਆਂ ਕਦੇ ਨਹੀਂ ਕੀਤੀਆਂ ਸੀ, ਉਹ ਕਰਨੀਆਂ। ਮੈਂ ਉੱਥੇ ਕਿਤਾਬਾਂ ਰੱਖਣੀ ਸ਼ੁਰੂ ਕਰਤੀ, ਬੱਚਿਆਂ ਨੂੰ ਮੈਂ ਇਸ਼ੂ ਕਰਨੀਆਂ ਸ਼ੁਰੂ ਕਰਤੀਆਂ, ਉਹ ਪੜ੍ਹਨ ਲੱਗ ਗਏ। ਹੁਣ ਉਹ ਮੇਰੇ ਕੋਲ ਤਿੰਨ ਕੁ ਸਾਲ ਰਹਿੰਦੇ ਸੀਗੇ, ਉਦੋਂ ਮੈਂ ਉਹਨਾਂ ਨਾਲ ਜੁੜਿਆ ਰਿਹਾ।
ਹੂੰ।
ਉਹ ਮੇਰੇ ਤੋਂ ਮੇਰੀ ਲੀਲਾਂ ਦੀ, ਲੀਲਾਂ ਮਿਡਲ ਸਕੂਲ ਸੀ, ਲੀਲਾਂ ਦੀ ਰੈਪ 'ਚੋਂ ਕਿਤਾਬਾਂ ਲੈ ਕੇ ਬਾਅਦ 'ਚ ਵੀ ਪੜ੍ਹਦੇ ਸੀਗੇ।
ਹੂੰ।
ਜਦੋਂ ਉਹਨੂੰ ਪਤਾ ਲੱਗਿਆ ਵੀ ਸਾਡੇ ਬੱਚੇ ਪੜ੍ਹਦੇ ਨੇ, ਉਹਦੇ ਵੱਡੇ ਭੈਣ ਭਰਾ ਵੀ ਉਹਨਾਂ ਦੇ ਵਿੱਚੋਂ ਕੋਈ ਸੁੱਖ ਨਾਲ ਨਿਕਲ ਆਉਂਦੇ ਸੀ, ਮਾਪੇ ਵੀ ਸਾਡੇ ਕੋਲੇ ਮੰਗਵਾ ਲੈਂਦੇ ਸੀ ਕਿਤਾਬਾਂ।
ਹੂੰ।
ਠੀਕ ਹੈ, ਸੋ ਇਹ ਹੈ ਉਹ ਕਮਿਟਮੈਂਟ ਇਹਦੇ ਵਿੱਚ। ਹੋਰ ਇਹ ਮਨੁੱਖ ਸੈਂਟਰ 'ਚ ਆ, ਮਨੁੱਖ ਉਹਨੂੰ ਕਿਵੇਂ ਲੈਂਦਾ।
ਤੁਹਾਡੇ ਬਾਰੇ ਸੁਣਿਆ ਵੀ ਤੁਸੀਂ, ਤੁਹਾਡੀ ਸਟਾਲ ਤੇ ਹਰ ਕਿਤਾਬ ਨਹੀਂ ਮਿਲਦੀ ਹੈਗੀ, ਤੁਹਾਡੀ ਚੋਣਵੀਆਂ ਕਿਤਾਬਾਂ ਹੁੰਦੀਆਂ ਨੇ, ਉਹਦਾ ਕੀ ਕਾਰਨ ਹੈ? ਕੋਈ ਮਾਪਦੰਡ ਰੱਖਿਆ ਤੁਸੀਂ ਆਪਦਾ,
ਮੈਂ ਕਿਤਾਬਾਂ ਤਾਂ ਪੜ੍ਹਨ, ਹਾਂ, ਕਿਤਾਬਾਂ ਤਾਂ ਪੜ੍ਹਨ ਵਾਲੀਆਂ ਹੁੰਦੀਆਂ ਨੇ, ਪਰ ਜਦੋਂ ਤੁਸੀਂ ਪੜ੍ਹੀ ਜਾਂਦੇ ਹੋ ਤੁਹਾਡੀ ਜਿਹੜੀ ਚੁਆਇਸ ਦੇ ਵਿੱਚ ਬਿਹਤਰੀ ਆ ਜਾਂਦੀ ਹੈ।
ਕੋਈ ਪੈਮਾਨਾ ਰੱਖਿਆ ਵੀ? ਹੂੰ।
ਕਈ ਵਾਰੀ ਕੀ ਹੁੰਦਾ ਨਾ, ਹੁਣ ਜੇ ਕੋਈ ਬੰਦਾ ਆਪਦੀ ਚੀਜ਼ ਉਹਦਾ ਮਾਸਟਰ ਹੈ, ਉਹ ਤੁਹਾਨੂੰ ਕੁਛ ਸ਼ਬਦਾਂ ਦੇ ਵਿੱਚ ਹੀ ਗੱਲ ਆਪਦੀ ਸਮਝਾ ਦਿੰਦਾ। ਹੁਣ ਮੈਨੂੰ ਪਤਾ ਵੀ ਜਿਹੜੀਆਂ ਕਿਤਾਬਾਂ, ਕਿਉਂਕਿ ਮੈਂ ਟੈਸਟ ਮੈਂ ਸਮਝ ਲਓ ਵੀ ਪਹਿਲੀ ਤੋਂ ਲੈ ਕੇ ਜਵਾਕਾਂ ਤੋਂ ਲੈ ਕੇ ਮੈਂ ਕਿਤਾਬਾਂ ਪੜ੍ਹਾਉਂਦਾ ਰਿਹਾ, ਠੀਕ ਹੈ।
ਹੂੰ।
ਉਸ ਤੋਂ ਬਾਅਦ ਕੀ ਹੈ, ਬਹੁਤ ਕਿਤਾਬਾਂ ਛਪਦੀਆਂ ਨੇ, ਹਰੇਕ ਲੇਖਕ ਦੀਆਂ ਦਰਜਨਾਂ ਨੇ ਕਿਤਾਬਾਂ। ਮੇਰਾ ਕਹਿਣਾ ਕਿ ਮੈਂ ਉਹ ਪੜ੍ਹਦਾ, ਉਹਦੇ ਵਿੱਚੋਂ ਜਿਹੜੀਆਂ ਸਿਲੈਕਟਰ ਲੱਗਦੀਆਂ ਨੇ, ਸਹੀ ਕਿਤਾਬਾਂ ਲੱਗਦੀਆਂ ਨੇ, ਜਾਂ ਐਂ ਲੱਗਦਾ ਵੀ ਮੁੱਢਲੇ ਦੌਰ 'ਚ ਇਹ ਆਪਾਂ ਇਹਨਾਂ ਨੂੰ ਕਿਤਾਬਾਂ ਦਿੱਤੀਆਂ ਜਾਣ, ਉਹਦੇ ਨਾਲ ਭੁੱਖ ਲੱਗਦੀ ਹੈ।
ਹੂੰ।
ਬਿਹਤਰ ਕਿਤਾਬ ਜੇ ਪੜ੍ਹੀ ਹੈ ਨਾ, ਅਗਲਾ ਕਹਿੰਦਾ ਮੈਂ ਹੋਰ ਪੜ੍ਹਾਂ। ਪਹਿਲਾ ਅਧਿਆਪਕ ਆ novel ਭੁੱਬਲ, ਹੋਰ ਬਹੁਤ ਸਾਰੀਆਂ ਐਵੇਂ ਕਿਤਾਬਾਂ, ਤਰਕ ਸੁਸਾਇਟੀ ਦੀਆਂ ਕਿਤਾਬਾਂ ਨੇ, ਦੇਵ ਪੁਰਸ਼ ਦੇ ਹਾਰ ਗਏ, ਮੈਂ ਹਜ਼ਾਰਾਂ ਕਿਤਾਬਾਂ ਲੋਕਾਂ ਤੱਕ ਪਹੁੰਚਾਈਆਂ।
ਹੂੰ।
ਜਦੋਂ ਤੁਹਾਨੂੰ ਆਪ ਪੜ੍ਹੀ ਹੈ, ਉਦੋਂ ਬਾਅਦ ਫਿਰ ਉਹਦਾ ਸਫਲ ਤਾਂ ਉਵੇਂ ਹੀ ਬਣਦਾ ਉਹ। ਜੇ ਅਧਿਆਪਕ ਨਹੀਂ ਪੜ੍ਹੂਗਾ, ਜੇ ਮਾਪਾ ਨਹੀਂ ਪੜ੍ਹੂਗਾ, ਘਰੇ ਹੈ ਨਹੀਂ ਗਿਆ, ਫਿਰ ਬੱਚਿਆਂ ਨੂੰ ਕਹੋਗੇ ਤੁਸੀਂ ਵਿਗੜੇ ਹੋਏ ਨੇ, ਯਾਰ ਵਿਗੜਨਗੇ ਹੀ ਨਾ, ਫਿਰ ਤਾਂ ਹੋਰ ਤਾਂ ਉਹਨੂੰ ਕੋਈ ਇਲਾਜ ਨਹੀਂ, ਸਮਾਜ 'ਚੋਂ ਸਿੱਖਣਗੇ।
ਕਿਤਾਬਾਂ ਦੇ ਮੇਲੇ ਤੁਹਾਨੂੰ ਲੱਗਦਾ ਵੀ ਜਿੰਨੀ ਭੀੜ ਆਉਣੀ ਚਾਹੀਦੀ ਹੈ, ਜਿੰਨੇ ਲੋਕਾਂ ਨੂੰ ਆਉਣਾ ਚਾਹੀਦਾ, ਉਹ ਆਉਂਦੇ ਨੇ?
ਹਾਂ, ਜੇ ਤੁਸੀਂ ਤਿੰਨ ਥਾਵਾਂ ਦੇਖੋ, ਪਹਿਲਾ ਤਾਂ ਪਹਿਲੀ ਮਈ ਲੁਧਿਆਣਾ, ਠੀਕ ਹੈ, ਪਹਿਲੀ ਨਵੰਬਰ ਜਲੰਧਰ, ਠੀਕ ਹੈ, ਫਰੀਦਕੋਟ ਦਾ ਮੇਲਾ ਦੇਖੋ ਜਾ ਕੇ, punjabi ਯੂਨੀਵਰਸਿਟੀ patiala ਦੇਖੋ, ਬਹੁਤ ਪੱਧਰ ਦੇ ਲੋਕ ਆਉਂਦੇ, ਬਹੁਤ ਕਿਤਾਬਾਂ ਖਰੀਦਣ ਵਾਲੇ ਆਉਂਦੇ ਨੇ।
ਹੂੰ। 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 ਹੂੰ।
ਇਹ ਅਲੱਗ ਗੱਲ ਆ ਵੀ ਉਹਨਾਂ 'ਚ ਪੜ੍ਹੀਆਂ ਕਿੰਨੀਆਂ ਜਾਂਦੀਆਂ ਨੇ ਤੇ ਖਰੀਦੀਆਂ ਕਿੰਨੀਆਂ ਜਾਂਦੀਆਂ ਨੇ। ਹੁਣ ਸਾਡੇ ਵਰਗੇ ਬੈਠੇ ਹੁੰਦੇ ਆ, ਇੱਕ ਉਹ ਮਾੜਾ ਲੈ ਕੇ ਵੀ ਚੱਲ ਅਸੀਂ ਇਹਨਾਂ ਨੂੰ, ਕਈ ਵਾਰੀ ਤਾਂ ਕੀ ਹੁੰਦਾ ਮੇਰੇ ਕੋਲ ਕਿਤਾਬ ਵੀ ਲੈਣ ਆ ਜਾਂਦਾ, ਅਸੀਂ ਛਾਪ ਵੀ ਲੈਂਦੇ ਹਾਂ, ਮੈਂ ਉਹਨੂੰ ਕਹਿ ਦਿੰਦਾ ਯਾਰ ਇਹ ਰਹਿਣ ਦੇ, ਆਹ ਇੱਥੋਂ ਸ਼ੁਰੂ ਕਰ ਲਾ, ਰੋਕ ਲਈਦਾ। ਠੀਕ ਆ, ਮਤਲਬ ਉਹ ਇੱਕ ਹੁੰਦਾ ਨਾ ਵੀ ਜਿਹੜੇ ਉਹ ਸਾਰੇ ਤਾਂ ਕਰ ਨਹੀਂ ਸਕਦੇ।
ਹੂੰ।
ਹੁਣ ਇਸ ਕੰਮ 'ਚ ਤਾਂ ਸਾਰੇ ਢਿੱਡ ਭਰਨ ਨੂੰ ਬੈਠੇ ਆ, ਜਿਨ੍ਹਾਂ ਨੇ ਆਪਦੇ ਬੱਚੇ ਪਾਲਣੇ ਆ।
ਹੂੰ।
ਮੇਰੇ ਵਰਗਾ, ਮੈਨੂੰ ਤਾਂ ਸਰਕਾਰ ਵਿਹਲਿਆਂ ਨੂੰ ਦਿਹਾੜੀ ਦੇ ਦਿੰਦੀ ਹੈ, ਮੈਂ ਜਿਹੜਾ ਆਪਦੇ ਜ਼ਿੰਦਗੀ ਦਾ ਖੂ ਖੂਬਸੂਰਤ ਕੰਮ ਕਰਤਾ, ਬਸ ਇਹ ਗੱਲ ਹੈ।
ਉਹਦਾ ਜਾਇਜ਼ ਵੀ ਹੈ ਫਿਰ। ਹੂੰ।
ਤੇ ਇਹਦੇ ਵਿੱਚ ਵੀ ਫਿਰ ਵੀ ਬਹੁਤ ਲੋੜਾਂ ਦਾ ਮੇਰੇ ਵੀ ਅੰਤ ਨਹੀਂ। ਮੈਂ ਤਾਂ ਅੱਜ ਤੋਂ ਤੀਹ ਸਾਲ ਪਹਿਲਾਂ ਜਿਹੜਾ ਮਕਾਨ ਬਣਾਇਆ ਸੀਗਾ ਉਹੀ ਬਣਾਈ ਬੈਠਾ। ਮੈਨੂੰ ਇਹ ਹੈਗਾ ਵੀ ਮੈਂ ਜੇ ਮੈਨੂੰ ਖੂਬਸੂਰਤ ਕੰਮ ਲੱਗਦਾ ਵੀ ਮੈਂ ਅਖੀਰ ਤੱਕ ਇਹੀ ਕੰਮ ਕਰਾਂ, ਇਹਨੂੰ ਹੋਰ ਵਧੀਆ ਬਣਾਵਾਂ।
ਜੀ।
ਉਹਦੇ ਜਿਹੜਾ ਹੁਣ ਉਹ ਉੱਥੇ ਮਾਪੇ ਤੇ ਅਧਿਆਪਕ ਨੂੰ ਵੀ ਪੇਰੈਂਟਸ ਨੂੰ ਵੀ ਦੇਖਣਾ ਪਊ ਪਹਿਲੇ ਕੁਐਸਚਨ ਦੇ ਵਿੱਚ, ਉਹਨਾਂ ਨੂੰ ਆਪ ਭਾਈ ਇਹ ਕੰਮ ਕਰਨਾ ਪਊਗਾ, ਫਿਰ ਉਹ ਆਪਦੇ ਬੱਚੇ ਨੂੰ ਸਾਂਭ ਸਕਦੇ ਆ।
ਸਕੂਲਾਂ ਦੇ ਵਿੱਚ ਗ੍ਰਾਂਟਾਂ ਦੇ ਗ੍ਰਾਂਟਾਂ ਆ ਰਹੀਆਂ ਨੇ, ਹਰ ਸਾਲ ਵਾਂਗੂ ਗ੍ਰਾਂਟ ਆਏ ਨੇ ਸਕੂਲਾਂ 'ਚ ਕਿਤਾਬਾਂ ਖਰੀਦਣ ਵਾਸਤੇ। ਤੁਹਾਨੂੰ ਲੱਗਦਾ ਵੀ ਉਨੀ ਵੱਡੀ ਪੱਧਰ ਤੇ ਕਿਤਾਬਾਂ ਪੜ੍ਹੀਆਂ ਜਾ ਰਹੀਆਂ ਨੇ, ਪੜ੍ਹਾਈਆਂ ਜਾ ਰਹੀਆਂ ਨੇ?
ਤੂੰ ਬੱਬਾ ਗ੍ਰਾਂਟਾਂ ਬਾਰੇ ਛੱਡ, ਐਡਾ ਬੱਚਿਆਂ ਨਾਲ ਉਹਦੇ ਨਾਲ ਧੋਖਾ ਹੋ ਰਿਹਾ। ਇਹ ਨਾ ਸ਼ੁਰੂ ਤਾਂ ਕਿਸੇ ਨੇ ਚੰਗੇ ਨੇ ਕਰਵਾਇਆ ਸੀਗਾ, ਮੈਨੂੰ ਲੱਗਦਾ ਜਦੋਂ ਕ੍ਰਿਸ਼ਨ ਕੁਮਾਰ ਸੀਗਾ ਵੱਡਾ ਅਫਸਰ, ਉਦੋਂ ਆਈਆਂ ਸੀਗੀਆਂ।
ਹੂੰ ਹੂੰ ਉਦੋਂ ਗ੍ਰਾਂਟਾਂ ਆਈਆਂ ਨੇ।
ਉਹਨਾਂ ਨੇ ਕਿਹਾ ਯਾਰ ਜੇ ਬੱਚਿਆਂ ਨੂੰ ਸਿਆਣੇ ਬਣਾਉਣਾ ਤਾਂ ਕਿਤਾਬਾਂ ਦਾ ਪੜ੍ਹੋ। ਹੁਣ ਕੀ ਆਉਂਦੇ, ਹੁਣ ਤਾਂ ਉੱਥੇ ਪੈਸੇ ਲੈਂਦੇ ਆ ਕੋਈ ਸੀ। ਅੱਗੇ ਯਾਰ ਪ੍ਰਿੰਸੀਪਲ ਦਾ ਕੋਈ ਸਟੇਟਸ ਹੁੰਦਾ ਸੀ, ਅਗਲਾ ਹੁੰਦਾ ਪ੍ਰਿੰਸੀਪਲ ਹੈ, ਪ੍ਰਿੰਸੀਪਲ ਸ਼ਬਦ ਦਾ ਹੀ ਅਰਥ ਹੈ। ਹੁਣ ਉਹ ਕੀ ਕਰਦਾ, ਕਹਿੰਦਾ ਇੱਕ ਤਿੰਨ ਹਜ਼ਾਰ ਦਿੰਦਾ, ਦੂਜਾ ਚਾਰ ਹਜ਼ਾਰ ਦਿੰਦਾ, ਜਿਹੜਾ ਛੇ ਹਜ਼ਾਰ ਦਿੰਦਾ ਕਿਤਾਬਾਂ ਰੱਖ ਜਾਂਦਾ। ਉਹ ਕੀ ਮਤਲਬ ਹੈ ਉਹਦਾ?
ਹੂੰ।
ਅਸਲ 'ਚ ਕੀ ਹੈ, ਸਰਕਾਰਾਂ ਵੀ ਹੈ ਇੱਕ ਜਿਵੇਂ ਹੁੰਦਾ ਨਾ ਵੀ ਗਧਿਆਂ ਵਾਂਗੂ ਕੰਮ ਕਰਨਾ, ਭਾਰ ਢੋਣਾ, ਵੀ ਗ੍ਰਾਂਟ ਆਈ ਹੈ ਤਾਂ ਦੇ ਦੇਣੀ ਹੈ, ਨਹੀਂ ਹੈ। ਉਹਦੇ ਵਿੱਚ ਸੀਰੀਅਸ ਲੋਕ ਆ ਜਿਹੜੇ ਬਿਨਾਂ ਗ੍ਰਾਂਟਾਂ ਤੋਂ ਵੀ ਕਿਤਾਬਾਂ ਲੈ ਕੇ ਅਸੀਂ ਪੜ੍ਹਾਉਂਦੇ ਰਹੇ ਹਾਂ, ਜਾਂ ਹੋਰ ਵੀ ਬਹੁਤ ਸਾਰੇ ਆ, ਮੇਰੇ ਕੋਲ ਇੱਥੇ ਟੀਚਰ ਮਿਲੇ ਨੇ, ਉਹ ਕਿਤਾਬਾਂ ਬਿਹਤਰ ਕਿਤਾਬਾਂ ਲੋਕਾਂ ਨੂੰ ਦਿੰਦੇ। ਪਰ ਉਹਦੇ ਲਈ ਹੈ ਵੀ ਸਰਕਾਰ ਵੱਲੋਂ ਜਾਂ ਸਮਾਜ ਵੱਲੋਂ ਇਹਦੇ ਬਾਰੇ ਜੇ ਕੁਛ ਫਿਕਰਮੰਦੀ ਜ਼ਾਹਰ ਕੀਤੀ ਜਾਵੇ ਵੀ ਉਹਨਾਂ ਕੋਲ ਸਹੀ ਕਿਤਾਬਾਂ ਜਾਣ। ਹੁਣ ਤੁਸੀਂ ਇਹ ਕਿਤਾਬਾਂ ਦੀ ਆ ਗ੍ਰਾਂਟਾਂ ਦੀ ਗੱਲ ਕਰ ਲਈ, ਕੀ ਆਗਰੇ 'ਚ ਛਪੀਆਂ ਕਿਤਾਬਾਂ ਜਾਂ ਜੈਪੁਰ ਦੇ ਛਪੀਆਂ ਕਿਤਾਬਾਂ ਸਾਡੇ ਸੱਭਿਆਚਾਰ ਲਈ, ਪੰਜਾਬੀਆਂ ਲਈ ਲੋਟ ਨੇ ਕਿਤਾਬਾਂ? ਉਹ ਉਹ ਆਈਆਂ ਪਈਆਂ ਨੇ, ਉਹ ਸਿਲੈਕਟ ਕਰਾਈ ਬੈਠੇ ਨੇ ਦਿੱਲੀ ਵਾਲੇ, ਜਿਨ੍ਹਾਂ ਦਾ ਪੰਜਾਬ ਨਾਲ ਜਾਂ ਪੰਜਾਬੀਅਤ ਨਾਲ ਜਾਂ ਸੱਭਿਆਚਾਰ ਨਾਲ ਤਾਂ ਕੋਈ ਲਾਗਾ ਤੇ ਅੱਗੇ ਨਹੀਂ, ਲਾਗਾ ਤੇ ਅੱਗੇ ਨਹੀਂ। ਯਾਨੀ ਕਿ ਸਾਰੇ ਕੰਮ ਦੇ ਵਿੱਚ ਘਚੋਲਾ ਹੈ।
ਸਾਰਾ ਕੁਝ ਪੜ੍ਹਨ ਦੀ ਲੋੜ ਨਹੀਂ ਹੈ।
ਨਹੀਂ ਨਹੀਂ, ਸਾਰਾ ਕੁਝ ਪੜ੍ਹਨ ਦਾ ਮਤਲਬ ਹੀ ਨਹੀਂ ਹੁੰਦਾ, ਉਹ ਕਿਉਂ ਪੜ੍ਹਨਾ ਚਾਹੀਦਾ? ਕਿਤਾਬ ਹੈ ਜਿਹੜੀ ਜ਼ਿੰਦਗੀ, ਆਪਾਂ ਕਹਿੰਦੇ ਵੀ ਜ਼ਿੰਦਗੀ ਹੈ ਸਾਡੀ, ਇਹਨੂੰ ਬਿਹਤਰ ਕਰਨ ਲਈ, ਜਿਹੜੀ ਸਾਡੇ ਜੇ ਅੱਗੇ ਨਾਲੋਂ ਬਿਹਤਰ ਇਨਸਾਨ ਬਣਾਉਣ ਲਈ ਉਹ ਕਿਤਾਬ ਪੜ੍ਹਨੀ ਚਾਹੀਦੀ ਹੈ।
ਹੂੰ
ਹਰ ਕਿਤਾਬ ਆ ਜਿਹੜੀ ਬੰਦਾ ਕੋਈ ਆਪਦੇ ਲਈ ਲਿਖਦਾ ਉਹ ਲਿਖੀ ਜਾਵੇ, ਪੜ੍ਹ ਲਵੇ, ਆਪਦੇ ਸਰਕਲ 'ਚ ਪੜ੍ਹਾ ਲਵੇ। ਜਿਹੜੀਆਂ ਬਿਹਤਰ ਕਿਤਾਬਾਂ ਜਿਹੜੀਆਂ ਤੁਸੀਂ ਲਾਓ ਵੀ ਤੇਰ੍ਹਵੀਂ, ਚੌਦ੍ਹਵੀਂ, ਪੰਦਰ੍ਹਵੀਂ ਸਦੀ ਦੀਆਂ ਆਪਣੇ ਰਵਿਦਾਸ ਨੇ ਲਿਖੀ ਆ, ਹੋਰ ਉਹ ਜਿਉਂਦੀਆਂ ਨੇ, ਆ ਰਹੀਆਂ ਨੇ। ਉਹ ਕਿਤਾਬਾਂ ਲਗਾਤਾਰ ਦੇ ਵਿੱਚ ਉਹ ਤੁਹਾਡੇ ਪਾਸ ਹੁੰਦੀਆਂ ਨੇ, ਹੁਣ ਤੱਕ ਸਾਡੇ ਕੋਲ ਪਹੁੰਚੀਆਂ ਨੇ।
ਹੂੰ।
ਆਪਣਾ ਆਪਣਾ ਗੁਰਬਖਸ਼ ਪ੍ਰੀਤ ਲੜੀ ਹੈ ਜਾਂ ਹੋਰ ਬਹੁਤ ਸਾਰੇ ਲੇਖਕ ਹੁਣ ਤੱਕ ਆਈਆਂ, ਜਸਵੰਤ ਕੰਸਾ ਕਮਲ ਦੀਆਂ ਆਉਂਦੀਆਂ, ਉਹ ਲਗਾਤਾਰ ਆਈਆਂ ਜਾ ਰਹੀਆਂ। ਨਾਲ ਹੀ ਚੰਗਾ ਕੰਮ ਹੋ ਰਿਹਾ, ਆਪਾਂ ਇੱਕ ਦੇ ਨਾ ਇਹ ਦੋ ਹੀ ਸਿੱਕੇ ਦੇ ਦੋ ਪਹਿਲੂ ਹੈ, ਚੰਗਾ ਵੀ ਹੋ ਰਿਹਾ, ਮਾੜਾ ਵੀ ਹੋ ਰਿਹਾ।
ਸਮਝੇ ਨਾ? ਉਹ ਕਿਤਾਬਾਂ ਸਾਰੀਆਂ ਇਹਦੇ ਵਿੱਚ ਆ ਜਾਂਦੀਆਂ ਜਿਹੜੀਆਂ ਕੂੜਾਦਾਨ 'ਚ, ਉਹਨਾਂ ਦਾ ਇਤਿਹਾਸ ਦੇ ਕੂੜਾਦਾਨ ਦੇ ਵਿੱਚ ਉਹ ਸਮਾ ਜਾਂਦੀਆਂ ਨੇ। ਹੁਣ ਉਹਦੇ ਬਾਰੇ ਕੀ ਹੁੰਦਾ ਵੀ ਲੋਕਾਂ ਨੂੰ ਪਤਾ ਕਿਵੇਂ ਲੱਗੇ, ਇੱਥੇ ਫਰਕ ਪੈ ਜਾਂਦਾ, ਠੀਕ ਹੈ।
ਹੂੰ
ਅੱਜ ਤੋਂ ਚਾਲੀ ਪੰਜਾਹ ਸਾਲ, ਸੌ ਸਾਲ ਪਹਿਲਾਂ ਵੀ ਉਸ ਤਰ੍ਹਾਂ ਦਾ ਲਿਟਰੇਚਰ ਛਪਦਾ ਰਿਹਾ। ਹੁਣ ਜਿਹੜੇ ਇੱਥੇ ਦੇ ਪੜ੍ਹਾਉਣ ਵਾਲੇ ਬੁੱਧੀਜੀਵੀ ਆ ਜਾਂ ਅਧਿਆਪਕ ਨੇ, ਉਹਨਾਂ ਦਾ ਫਰਜ਼ ਬਣਦਾ ਵੀ ਚੰਗੀ ਮਾੜੀ ਚੀਜ਼ ਦਾ ਉਹਨਾਂ ਨੂੰ ਫਰਕ ਕਰਕੇ। ਸਾਰੀਆਂ ਕਿਤਾਬਾਂ ਨਹੀਂ ਪੜ੍ਹਨ ਵਾਲੀਆਂ ਹੁੰਦੀਆਂ, ਤੇ ਇਹ ਇਸ ਕਰਕੇ।
ਜੀ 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 ਤੁਸੀਂ ਸੁਣਿਆ ਮਾਸਟਰ ਹਰੀਸ਼ ਪੱਖੋਵਾਲ ਜੀ ਨੂੰ। ਕਿਤਾਬਾਂ ਦੇ ਮੇਲੇ ਤੇ ਜਾਇਆ ਕਰੋ ਦੋਸਤੋ। ਜਿਹੜੇ ਲੋਕਾਂ ਨੂੰ ਲੱਗਦਾ ਨਾ ਕਿ ਕੌਣ ਕਿਤਾਬਾਂ ਪੜ੍ਹਦਾ ਹੈ, ਤਾਂ ਇਹਨਾਂ ਮੇਲਿਆਂ 'ਚ ਆ ਕੇ ਪਤਾ ਚੱਲਦਾ ਹੈ ਕਿ ਕਿਤਾਬਾਂ ਪੜ੍ਹਨ ਵਾਲੇ ਵੀ ਬਹੁਤ ਲੋਕ ਨੇਗੇ। ਲੱਖਾਂ ਰੁਪਏ ਦੀਆਂ ਕਿਤਾਬਾਂ ਇਹਨਾਂ ਮੇਲਿਆਂ 'ਚੋਂ ਵਿਕ ਜਾਂਦੀਆਂ ਨੇਗੀਆਂ। ਸੋ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਸਮਾਜ ਦੀ ਖੂਬਸੂਰਤ ਸਿਰਜਣਾ ਹੁੰਦੀ ਰਹੇ, ਤਾਂ ਸਾਨੂੰ ਕਿਤਾਬਾਂ ਦੇ ਗਲ ਲੱਗਣਾ ਪਊਗਾ, ਸਾਨੂੰ ਘਰਾਂ ਦੇ ਵਿੱਚ ਲਾਇਬ੍ਰੇਰੀਆਂ ਬਣਾਉਣੀਆਂ ਪੈਣਗੀਆਂ। ਸੋ ਜੁੜੇ ਰਹੋ SIRLEKH ਦੇ ਨਾਲ।